ਜੀ ਸਤਿ ਸ਼੍ਰੀ ਅਕਾਲ ਦੋਸਤੋ। ਤੇ ਦੇਖੋ ਗਰਾਉਂਡ ਵਿੱਚ ਮਿਹਨਤ ਲਾਈ ਜਾ ਰਹੀ ਹੈ ਰੁਪਿੰਦਰ ਦੋਦੇ ਵਾਲਾ ਤੇ ਨਾਲ ਸਾਰੇ ਪਲੇਅਰ। ਦੇਖੋ ਟੈਂਪਰੇਚਰ ਪੰਤਾਲੀ ਛਿਆਲੀ ਹੈਗਾ ਤੇ ਇੰਨੀ ਗਰਮੀ ਵਿੱਚ ਵੀ ਮਿਹਨਤ ਲਾਈ ਜਾ ਰਹੀ ਹੈ, ਫੇਰ ਕਿਤੇ ਬਣਦਾ ਜਾ ਕੇ ਸਰੀਰ। ਤੇ ਦੇਖੋ ਦੋਸਤੋ ਨਾਲ ਛੋਟੇ ਛੋਟੇ ਬੱਚੇ ਜਿਨ੍ਹਾਂ ਵੱਲੋਂ ਮਿਹਨਤ ਲਾਈ ਜਾ ਰਹੀ ਹੈ। ਤੇ ਸੌਖੀ ਨਹੀਂ ਕਬੱਡੀ ਖੇਡਣੀ। ਤੇ ਉਹ ਦੇਖੋ ਪਿੱਛੇ ਘੋੜਾ ਦੋਦੇ ਵਾਲਾ ਖੜਾ।
ਮੈਂ ਤਾਂ ਅੱਧਾ ਇੱਟ ਬਸ ਕੇ ਸਾਰ ਮਾਰ।
ਡੇਲੀ ਗਰਾਊਂਡ 'ਚ ਆਉਣਾ ਪੈਂਦਾ ਦੋਸਤੋ ਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ, ਫਿਰ ਜਾ ਕੇ ਖੇਡੀ ਦੀ ਹੈ ਕਬੱਡੀ। ਬਹੁਤ ਜ਼ਿਆਦਾ ਮਿਹਨਤ ਲਾਉਣੀ ਪੈਂਦੀ ਹੈ।